ਹਾਂਜੀ ਸਾਥੀਓ, ਨਮਸਕਾਰ। ਅੱਜ ਆਪਾਂ ਤੁਹਾਡੇ ਨਾਲ ਵਿਚਾਰ ਕਰਾਂਗੇ, ਜਿਵੇਂ ਕਿ ਤੁਸੀਂ ਜਾਣਦੇ ਹੋ, ਲੁਧਿਆਣਾ ਸ਼ਹਿਰ ਦੇ ਵਿੱਚ ਚੋਣਾਂ ਦਾ ਦੌਰ ਚੱਲ ਰਿਹਾ ਹੈ ਤੇ ਉਸ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਬਿਕਰਮ ਮਜੀਠੀਆ ਦੇ ਵੱਲੋਂ ਆਪ ਪਾਰਟੀ ਦੇ ਮੰਤਰੀ ਦੀਆਂ ਅਸ਼ਲੀਲ ਫੋਟੋਆਂ ਜੋ ਕਿ ਸਾਹਮਣੇ ਪਬਲਿਕ ਦੇ ਵਿੱਚ ਉਹਨੇ ਲੈ ਕੇ ਆਂਦੀਆਂ ਤੇ ਆਪਾਂ ਤੁਹਾਨੂੰ ਉਹ ਫੋਟੋਆਂ ਦਿਖਾਵਾਂਗੇ ਅੱਜ ਤੇ ਦੇਖਦੇ ਹਾਂ ਆਪਾਂ ਉਹਨੇ ਕੀਤਾ ਕੀ ਹੈ। ਤੇ ਪਹਿਲਾਂ ਆਏ ਸੀਗੇ ਉਹ ਬਲਕਾਰ ਸਿੰਘ। ਆਹ ਦੇਖੋ ਕਿਵੇਂ ਉਹਨਾਂ ਦੀਆਂ ਅਸ਼ਲੀਲ ਫੋਟੋਆਂ ਸਾਹਮਣੇ ਆਈਆਂ ਮਜੀਠੀਆ ਵੱਲੋਂ ਪਾਈਆਂ ਗਈਆਂ। ਆਹ ਦੇਖੋ, ਆਪ ਪਾਰਟੀ ਦੇ ਕਾਰਨਾਮੇ ਹੈ ਜੋ ਆਪ ਪਾਰਟੀ ਦੇ ਸੁਪਰੀਮੋ ਦੀ ਵਾਈਫ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਸੁਧਾਰ ਲਿਆਂਦਾ ਤੇ ਉਹਨੇ ਆਹ ਸੁਧਾਰ ਲਿਆਂਦਾ ਹੈ। ਤੇ ਦੇਖ ਲਓ ਸੁਧਾਰ ਉਹਨਾਂ ਦਾ, ਜੋ ਕਿ ਉਹਨਾਂ ਵੱਲੋਂ ਸੁਧਾਰ ਕੀਤਾ ਗਿਆ ਹੈ ਆਮ ਪਾਰਟੀ ਵੱਲੋਂ। ਆਮ ਪਾਰਟੀ ਦੇ ਵੱਲੋਂ ਸੁਧਾਰ ਸਾਡੇ ਪੰਜਾਬ ਦੇ ਵਿੱਚ ਇੱਕ ਯਾਨੀ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ ਸੀਗਾ ਤੇ ਉਸ ਦੇ ਚੱਲਦੇ ਵਿੱਚ ਵੀ ਨਸ਼ਾ ਧੜੱਲੇ ਨਾਲ ਵਿਕ ਰਿਹਾ ਹੈ। ਉਸ ਦੇ ਚੱਲਦੇ ਚੱਲਦੇ ਵਿੱਚ ਵੀ ਨਸ਼ਾ ਧੜੱਲੇ ਨਾਲ ਵਿਕ ਰਿਹਾ ਹੈ, ਜਿੱਥੇ ਕਿ ਕੋਈ ਰੋਕ ਟੋਕ ਨਹੀਂ ਹੈ ਤੇ ਜੇ ਕੋਈ ਰੋਕ ਟੋਕ ਕਰਦਾ ਤੇ ਉਸ ਨੂੰ ਜੋ ਨਸ਼ਾ ਤਸਕਰ ਹੈ ਧਮਕੀਆਂ ਦਿੰਦੇ ਆ ਤੇ ਉਹਨਾਂ ਤੇ ਝੂਠੇ ਪਰਚੇ ਵੀ ਪਵਾਏ ਜਾਂਦੇ ਆ। ਇਹ ਹੈ ਆਮ ਪਾਰਟੀ ਵੱਲੋਂ ਕੀਤਾ ਗਿਆ ਪੰਜਾਬ ਦੇ ਵਿੱਚ ਸੁਧਾਰ। ਤੇ ਨੰਬਰ 2, ਆਪਾਂ ਦੂਜੀ ਗੱਲ ਵੀ ਆਪਾਂ ਦੇਖਦੇ ਹਾਂ, ਆਮ ਪਾਰਟੀ ਵੱਲੋਂ ਸੁਧਾਰ ਕੀਤਾ ਗਿਆ। ਪਿੰਡਾਂ ਦੇ ਤੇ ਸ਼ਹਿਰਾਂ ਦੇ ਵਿੱਚ ਹਰ ਪਹਿਲੋਂ ਚੋਰ ਰਸਤਿਆਂ ਵਿੱਚ ਮਿਲਦੇ ਸੀਗੇ, ਹੁਣ ਚੋਰ ਲੁਟੇਰੇ ਲੋਕਾਂ ਦੇ ਘਰਾਂ ਦੇ ਵਿੱਚ, ਦਫ਼ਤਰਾਂ ਵਿੱਚ ਵੜ ਕੇ ਵਾਰਦਾਤਾਂ ਕਰ ਰਹੇ ਆ। ਇਹ ਹੈ ਆਮ ਪਾਰਟੀ ਵੱਲੋਂ ਸੁਧਾਰ। ਨੰਬਰ 2, ਨੰਬਰ 3, ਫਿਰ ਇਹਨਾਂ ਦਾ ਸੁਧਾਰ ਕੀਤਾ ਗਿਆ। ਹੁਣ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਵਾਰਦਾਤ ਕੀਤੀ ਗਈ ਹੈ। ਇੱਕ ਕੁੜੀ ਨੂੰ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਜਾਨੋਂ ਮਾਰਿਆ ਗਿਆ। ਇਹ ਹੈ ਸਾਡੇ ਪੰਜਾਬ ਦੇ ਵਿੱਚ ਆਮ ਪਾਰਟੀ ਵੱਲੋਂ ਸੁਧਾਰ। ਫਿਰ ਇੱਕ ਨੌਜਵਾਨ ਦੇ ਜੋ ਨਿਹੰਗ ਸਿੰਘਾਂ ਵੱਲੋਂ ਜੋ ਗੁੱਟਾਂ ਤੇ ਕਿਰਪਾਨਾਂ ਮਾਰੀਆਂ ਗਈਆਂ, ਉਹਨਾਂ ਦੇ ਗੁੱਟ ਵੱਢੇ ਗਏ। ਇਹ ਨੇ ਸਾਡੇ ਪੰਜਾਬ ਦੇ ਵਿੱਚ ਆਮ ਪਾਰਟੀ ਦੇ ਰਾਜ ਦੇ ਵਿੱਚ ਸੁਧਾਰ। ਤੇ ਤੁਸੀਂ ਦੇਖ ਲਓ ਕਿ ਪਹਿਲੋਂ ਬਲਕਾਰ ਜੋ ਕਿ ਇਹਨਾਂ ਦਾ ਮੰਤਰੀ ਹੈ, ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਉਹ ਅਸ਼ਲੀਲ ਵੀਡੀਓ ਸੀਗੀ ਤੇ ਇਸ ਬਿਕਰਮ ਮਜੀਠੀਆ ਨੇ ਇੱਕ ਆਪਣੀ ਫੇਸ ਪੇਜ ਤੇ ਇੱਕ ਇਹਨਾਂ ਦੇ ਮੰਤਰੀ ਦੀ ਜੋ ਕਿ ਚੋਣਾਂ ਦੇ ਵਿੱਚ, ਹੁਣ ਬਿਕਰਮ ਮਜੀਠੀਆ ਜੀ ਇਦਾਂ ਦੇ ਇੱਕ ਇਨਸਾਨ ਹੈ, ਇਹ ਚੋਣਾਂ ਦੇ ਵਿੱਚ ਜਦੋਂ ਇਲੈਕਸ਼ਨ ਆਉਂਦੇ ਆ ਉਦੋਂ ਕੋਈ ਨਾ ਕੋਈ ਚੀਜ਼ ਜਿੱਦਾਂ ਇਹਨਾਂ ਦੀ ਕੱਢ ਕੇ ਲੈ ਕੇ ਆਉਂਦੇ ਆ। ਆਹ ਪਾਰਟੀ ਦੇ ਜਿਹੜੇ ਵਰਕਰ, ਮੰਤਰੀ ਆ, ਚਾਹੇ ਐਮਐਲਏ, ਚਾਹੇ ਕੋਈ ਵੀ ਆ, ਉਹਨਾਂ ਦੇ ਖਿਲਾਫ ਚੋਣਾਂ ਦੇ ਵਿੱਚ ਚੀਜ਼ਾਂ ਨਿਕਲਦੀਆਂ ਆ।
ਤੇ ਉਹ ਚੀਜ਼ਾਂ ਦੂਸਰੇ ਬੰਦੇ, ਦੂਸਰੀ ਪਾਰਟੀ ਨੂੰ ਫਾਇਦੇ ਵਿੱਚ ਕਰਦੀਆਂ। ਤੇ ਆਪਾਂ ਇਹ ਦੇਖਦੇ ਕਿ ਇਹਨਾਂ ਦਾ ਸੁਧਾਰ ਕੀ ਕੀਤਾ ਆਮ ਪਾਰਟੀ ਨੇ। ਆਮ ਪਾਰਟੀ ਨੇ ਸੁਧਾਰ, ਜੇਕਰ ਇਹਨੇ ਲੁਧਿਆਣਾ ਸ਼ਹਿਰ ਦੇ ਵਿੱਚ ਕੋਈ ਕੰਮ ਕੀਤਾ ਹੁੰਦਾ ਤੇ ਇਹਨਾਂ ਨੂੰ ਬੱਚਿਆਂ ਨੂੰ ਸਕੂਲ ਬੈਗ ਤੇ ਉਹਨਾਂ ਦੇ ਵਿੱਚ ਬੁੱਕਸ, ਜਮੈਟਰੀ ਬਾਕਸ ਤੇ ਲੇਡੀਜ਼ ਨੂੰ ਸੂਟ ਦੇਣ ਦੀ ਲੋੜ ਨਹੀਂ ਸੀਗੀ। ਇਹਨਾਂ ਨੂੰ ਸੂਟ ਦੇਣ ਦੀ ਲੋੜ ਨਹੀਂ ਸੀ। ਜੋ ਇਹਨੇ ਲੇਡੀਜ਼ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਪਰ ਮੰਥ ਹਰ ਲੇਡੀਜ਼ ਨੂੰ 1000 ਰੁਪਇਆ ਦਿਆਂਗੇ। ਇਹ ਨੇ ਸਾਡੇ ਆਪ ਪਾਰਟੀ ਦੇ ਸੁਧਾਰ, ਜਿੱਥੇ ਕਿ ਨਹੀਂ ਉਸ ਕਿਸੇ ਵੀ ਲੇਡੀਜ਼ ਦੇ ਖਾਤੇ ਦੇ ਵਿੱਚ 1000 ਰੁਪਇਆ ਉਹਨਾਂ ਵੱਲੋਂ ਆਇਆ ਨਹੀਂ ਹੈ। ਜੋ ਇਹਨਾਂ ਦੀ ਵਰਕਰ ਹੈ ਲੇਡੀ, ਚਾਹੇ ਕੋਈ ਵੀ ਲਾ ਲਈਏ, ਕਿਸੇ ਵੀ ਲੇਡੀਜ਼ ਨੂੰ 1000 ਰੁਪਇਆ ਉਹਨਾਂ ਦੇ ਖਾਤੇ ਵਿੱਚ ਨਹੀਂ ਆਇਆ। ਆਪਾਂ ਇਹ ਕਹਿ ਸਕਦੇ ਕਿ ਜੋ ਇਹਨੇ ਸੁਧਾਰ ਆ, ਜੋ ਕਿ ਇਹਨਾਂ ਦੇ ਕੰਮਕਾਰ ਕੀਤੇ ਆ, ਉਹ ਪਬਲਿਕ ਵੀ ਦੇਖਦੀ ਹੈ ਤੇ ਪਬਲਿਕ ਹੁਣ ਇਹਨਾਂ ਸੋਚ ਸਮਝ ਕੇ ਹੀ ਲੁਧਿਆਣੇ ਦੇ ਵਿੱਚ ਜੋ ਕਿ ਇਲੈਕਸ਼ਨ ਆ, ਵੋਟਾਂ ਆ, 19 ਤਰੀਕ ਨੂੰ ਵੋਟਾਂ ਹੋਣ ਜਾ ਰਹੀਆਂ, ਉਹ ਸੋਚ ਸਮਝ ਕੇ ਵੋਟਾਂ ਪਾਵੇਗੀ। ਇਹ ਹੁਣ ਚਾਹੇ ਬੈਗ ਵੰਡਣ, ਚਾਹੇ ਸੂਟ ਵੰਡਣ ਲੇਡੀਜ਼ ਨੂੰ, ਤੇ ਬਾਕੀ ਅੱਗੇ ਜੋ ਵੋਟਰ ਹੈ ਉਹ ਖੁਦ ਸਮਝਦਾਰ ਹੈ ਕਿ ਕਿਸ ਨੂੰ ਲੈ ਕੇ ਆਉਣਾ ਉਹਨੇ। ਨਮਸਕਾਰ ਜੀ, ਮੈਂ ਤੁਹਾਡਾ ਵੀਰ ਬਾਘਾ ਜੌਹਲ, ਭਾਜਪਾ ਜ਼ਿਲ੍ਹਾ SC ਮੋਰਚਾ ਜਨਰਲ ਸੈਕਟਰੀ।